ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਣੇ ਠੀਕ ਠਾਕ ਆ? ਉਮੀਦ ਕਰਦੇ
ਮੈਂ ਤਾਂ ਭੁਲੇਖੇ ਚ ਵੀ ਆ।
ਠੀਕ ਠਾਕ ਹੋ। ਅੱਜ ਗਗਨ ਆਈ ਹੈ
ਰੁਕਣਾ ਨਹੀਂ, ਤੁਰ ਕੇ ਜਾਣਾ ਉਧਰ।
ਆਪਣੇ ਵਿਆਹ ਦਾ।
ਨਹੀਂ ਨਹੀਂ, ਭਾਜੀ ਦੇ ਵਿਆਹ ਦਾ।
ਅਸੀਂ ਜਗਤ ਭੂਆ ਹੈ।
ਕਿਉਂ?
ਨਹੀਂ, ਭੂਆ ਨਹੀਂ ਰੱਖਣੀ ਵਿਆਹ ਕਰਾ। ਓ ਮਾਈ ਗੌਡ। ਤੇ ਹੁਣ ਗਗਨ ਕਹਿੰਦੀ ਮੈਂ ਜਾਣਾ ਵਾ। ਵਲੌਗ ਵੀ ਆਪਾਂ ਗਗਨ ਦੇ ਫੋਨ 'ਚ ਸ਼ੂਟ ਕਰ ਰਹੇ ਆ, ਆਪਣੀ ਹੋ ਗਈ ਮੈਮਰੀ ਫੁੱਲ। ਹੋਰ ਗਗਨ ਜੀ, ਕੀ ਹਾਲ ਚਾਲ ਤੁਹਾਡੇ? ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਤੁਸੀਂ। ਹਾਂ, ਸੀਰਨੀ ਲੈ ਕੇ ਆਈ, ਆਪੇ ਖਾ ਕੇ ਤੇ ਚੱਲੀ ਆ। ਹੋਰ ਪਾਪਾ ਜੀ ਕਿੱਦਾਂ? ਠੀਕ ਠਾਕ ਜੇ? ਤੇ ਉਹ ਆਪਣੀ ਜਿੰਦ ਕੌਰ, ਇਹਨਾਂ ਨੂੰ ਕਾਹਲੀ ਬਹੁਤ ਆ ਦੋਨਾਂ ਜਾਣੀਆਂ ਨੂੰ, ਦੋਨੋਂ ਭੈਣਾਂ ਆਈਆਂ।
ਜਾਓ ਜਾਓ ਜਾਓ, ਹੱਥ
ਜਿੰਦ ਕੌਰ ਕੀ ਲੈ ਕੇ ਆਈ ਮਾਸੀ?
ਓਕੇ।
ਚੀਜੀ ਲੈ ਕੇ ਆਈ ਆ? ਨਹੀਂ, ਇੱਕ ਲਿਫਾਫਾ ਅੰਦਰ ਵੀ। ਠੀਕ ਹੈ ਦੀਦੀ, ਬਾਏ। ਤੁਹਾਡਾ ਹੀ ਹੈ ਫੋਨ। Thank you, ਪਹੁੰਚਾਂਗੇ ਜ਼ਰੂਰ। ਹਾਂਜੀ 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 ਹਾਂਜੀ। ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਲਾਜ ਰੱਖੇ। ਕਰ ਲਏ ਮਹਾਰਾਜ ਜੀਆਂ ਦੇ ਦਰਸ਼ਨ ਮੇਲੇ ਤੇ ਲਾਈਟ ਬੜੀ ਸੋਹਣੀ ਆ ਰਹੀ ਹੈ ਇੱਧਰੋਂ। ਲਓ ਜੀ, ਹੋ ਗਈ ਉਦਾਂ ਦੀ। ਤੇ ਬਸ ਬਿਲਕੁਲ ਤਿਆਰੀ ਆ, ਰੈਡੀ ਸ਼ੈਡੀ ਆ। ਅੱਜ ਅਰਦਾਸ ਕਰਿਓ ਵਲੌਗ ਦੇਖਦੇ ਦੇਖਦੇ ਕੋਈ ਹੋ ਜਾਵੇ ਕਿਰਪਾ। ਆਪਾਂ ਜਾਣਾ ਵਾ ਅੱਜ ਦਰਬਾਰ ਸਾਹਿਬ, ਦਰਸ਼ਨ ਦੀਦਾਰ ਕਰਾਂਗੇ ਮਹਾਰਾਜ ਦੇ। ਤੇ ਹੁਣ ਲੈ ਲਈਏ ਚੁੰਨੀ, ਮੇਰੀ ਭੁੱਟੋ ਸੁੱਤੀ ਆ। ਹੈਂ, ਪੁੱਪੋ ਕਰ ਲਿਆ ਇੱਕ ਮੰਮਾ ਨੂੰ ਉੱਠ ਕੇ, ਸੋਹਣਾ ਜਿਹਾ ਬੱਬੂ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਮੇਰਾ ਸੋਹਣਾ ਪੁੱਤ ਆ। ਚਲ ਬੀਬੀ, ਆ ਕੀ ਸੁੱਕਣੇ ਪਾ ਕੇ ਬੈਠੇ ਹੋ?
ਇਹ ਸ਼ੱਕਰ ਆ।
ਚੰਗਾ।
100 ਤੋਂ ਉੱਤੇ ਆ, 120 ਰੁਪਏ ਕਿਲੋ।
ਬੱਲੇ।
ਮਾਂ ਨੇ ਉਦੋਂ ਦੀ ਫੋੜੀ ਨਹੀਂ, ਅੱਜ ਫੋੜੀ ਮੈਂ। ਆਹੋ।
ਮੁੱਲ ਲਿਆਂਦੀ ਆ?
ਨਹੀਂ ਨਹੀਂ।
ਨਹੀਂ, ਫੇਰ ਇਹ ਤਾਂ ਘਰੇ ਬਣਾਈ।
ਹੋਰ ਵੀ ਆਈ ਆ, 10-12 ਕਿਲੋ ਹੋਰ ਸ਼ੱਕਰ ਆਈ ਆ।
ਹਾਂ, ਤੇ ਆਪਾਂ ਨੂੰ ਸ਼ੱਕਰ ਹੀ ਵਰਤਣੀ ਆ, ਆਪਾਂ ਸ਼ੂਗਰ ਨਹੀਂ ਵਰਤਣੀ।
ਗੁੜ ਵੀ ਬਹੁਤ ਵਧੀਆ ਆ।
ਹਾਂਜੀ, ਆਈ ਨੋ।
ਬਹੁਤ ਸੋਹਣਾ ਗੁੜ ਬਣਿਆ।
ਹਾਂਜੀ।
ਘੱਟੋ ਘੱਟ 6 ਮਹੀਨੇ ਤਾਂ ਨਿਕਲਣਗੇ।
ਚਲੋ ਫੇਰ ਲਿਆਵਾਂਗੇ।
ਲੈਣਾ, ਉਹ ਸੁਕਾ ਕੇ ਭੇਜੀ।
ਵਾਸਤੇ ਨਹੀਂ, ਇਹ ਚੜ੍ਹੇ ਤਰੰਗ ਉਡਾਵੇ ਬਾਜ।
ਨਹੀਂ ਨਹੀਂ, ਲੋਈ
ਉਹਦਾ ਸਤਿਕਾਰ ਵੀ ਕੀਤਾ ਵਾ। ਚਲੋ ਲੋਈ ਲੈ ਵੀ ਸਕਦੇ ਆ, ਪਰ ਸਤਿਕਾਰ ਆ।
ਵਧੀਆ ਚੀਜ਼ ਆ।
ਚਲੋ ਜੀ, ਵਲੌਗ ਸ਼ੁਰੂ ਕਰ ਲੈਨੇ ਆ, ਪਰ ਪੂਰਾ ਵਿਚਾਰਾ ਕਿਸ਼ਤਾਂ ਦੇ ਵਿੱਚ ਹੀ ਹੁੰਦਾ।
ਬਿਲਕੁਲ।
ਮੂਡ ਹੀ ਨਹੀਂ ਸਹੀ ਹੁੰਦਾ ਹੈਗਾ ਵੀ ਵਲੌਗ ਬਣਾ ਲਈਏ। ਥੱਕੇ ਪਏ ਆ।
ਜਲ ਪਾਣੀ ਨਾਲ ਰੱਜ ਬੰਦੀ ਟੌਫੀ ਖਾਧੀ ਜਾ ਰਹੀ ਹੈ, ਇੱਕ ਬੰਨੇ ਕੌਫੀ ਪੀਤੀ ਜਾ ਰਹੀ ਹੈ, ਆਨੰਦ ਲੈ ਲਿਆ ਮਾਂ।
ਪੂਰੀ ਸਟਰੋਂਗ ਕਾਫੀ।
ਆਹਾ, ਇਦਾਂ ਨੀ ਕਹਿਣਾ ਆਹਾ।
ਕਿਉਂਕਿ ਆਹਾ ਕਰਨ ਵਾਲੀ ਨਹੀਂ ਹੁੰਦੀ ਇਹ।
ਕੌੜੀ ਹੁੰਦੀ, ਅੱਖਾਂ ਬੰਦ ਕਰਨ ਵਾਲੀ ਹੁੰਦੀ ਹੈ।
ਇਹ ਅੱਖਾਂ ਖੋਲਣ ਵਾਲੀ ਹੁੰਦੀ ਆ, ਆਹਾ ਕਰਨ ਵਾਲੀ ਨਹੀਂ ਇਹ। ਬਸ ਤੇ ਬਸ ਇੱਕ ਦਵਾਈ ਲਾ ਲਓ ਜਾਂ ਐਨਰਜੀ ਬੂਸਟ ਲਾ ਲਓ ਵੀ ਆ ਠੀਕ ਆ। ਆਦਤ ਆ, ਮਤਲਬ ਆਦਤ ਕਹਿ ਲਓ ਜਾਂ ਕੁਛ ਵੀ ਕਹਿ ਲਓ। ਜਿੱਦਾਂ ਲੋਕਾਂ ਨੂੰ ਚਾਹ ਪੀਣ ਦੀ ਆ, ਕਿਸੇ ਨੂੰ ਦੁੱਧ ਪੀਣ ਦੀ ਆ, ਏਦਾਂ ਹੀ ਆਪਾਂ ਨੂੰ ਕੌਫੀ ਪੀਣ ਦੀ ਆ।
ਅੱਜ ਦੂਜੇ ਵਲੌਗਰਾਂ ਵਾਂਗੂ ਕਰੀਏ।
ਕਿਵੇਂ?
ਅੱਜ ਅਸੀਂ ਉੱਥੇ ਜਾ ਰਹੇ ਹਾਂ।
ਕਿੱਥੇ ਜੀ?
ਜਿਹੜੀ ਜਗ੍ਹਾ ਦਾ ਤੁਹਾਨੂੰ ਪਤਾ ਹੀ ਨਹੀਂ ਆ।
ਅੱਛਾ।
ਇੰਨੀ ਸਕੂਨ ਵਾਲੀ ਜਗ੍ਹਾ ਹੈ, ਇੰਨੀ ਆਨੰਦ ਵਾਲੀ ਜਗ੍ਹਾ, ਮਹਾ ਆਨੰਦ ਆ ਜਿੱਥੇ ਜਿਹਦੇ ਅੱਗੇ ਦੁਨੀਆ, ਉਸ ਤੋਂ ਬਾਅਦ ਦੁਨੀਆ ਖਤਮ ਆ।
ਸਹੀ ਹੈ ਜੀ।
ਤੁਸੀਂ ਅੱਗੇ ਅੱਗੇ ਵੇਖੋ ਹੁੰਦਾ ਕੀ।
ਲੈ।
ਇਦਾਂ ਕਰਦੇ ਹੁੰਦੇ ਦੂਜੇ ਜਾਣਾ ਸੱਚਖੰਡ ਸਾਹਿਬ।
ਆਹੋ। ਆ ਤੁਸੀਂ ਇੱਥੋਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਸਟਰੋਂਗ ਹੋਊਗੀ, ਜਿਹੜੀ ਬਾਹਰੋਂ ਵੀ ਕਾਲੀ ਹੋਈ ਪਈ ਆ। ਲਾਟੇ ਟ੍ਰਿਪਲ ਸ਼ਾਟ। ਵਾਹਿਗੁਰੂ ਵਾਹਿਗੁਰੂ। ਕਿਹਾ ਸੱਚਖੰਡ ਪਾਰਕਿੰਗ 'ਚ ਗੱਡੀ ਲਾਤੀ। ਅੱਜ ਕਿ ਅਸੀਂ ਤੁਰ ਕੇ ਜਾਣਾ, ਨਹੀਂ ਤਾਂ ਅਸੀਂ ਪਿਛਲੀ ਪਾਰਕਿੰਗ 'ਚ ਜਾਂਦੇ ਹੁੰਦੇ ਆ। ਬਹੁਤ ਵਧੀਆ ਨਿਸ਼ਾਨਾ ਲੱਗਾ। ਚਲੋ ਹੈ, ਚੱਲ ਰੈਡ ਰੈਡ, ਚੱਲ ਚੱਲ।
ਇੱਥੇ ਰੜੀਏ ਇੱਥੋਂ। ਇੱਥੋਂ ਇੱਧਰ ਰੜ। ਛੋਟੇ ਹੁੰਦੇ ਭਾਜੀ ਇੱਧਰ ਰੜਦੇ
ਸੱਸ ਦੀ ਸੱਸ ਕਾਹਦੀ ਦਾ ਸੱਸ।
ਸੱਸ ਦੀ ਸੱਸ ਨਹੀਂ ਹੈ, ਸੱਸ ਦੀ ਮੰਮੀ, ਨਾਨੀ ਦੀ ਭੂਆ,
ਨਾਨੀ ਦੀ ਭੂਆ ਦੀ।
ਤੁਹਾਡੀ ਸਿੰਘਣੀ ਦੀ ਨਾਨੀ ਦੀ ਭੂਆ ਦੀ ਲੂਈ ਆ, ਜੋ ਕਿ ਇਸ ਦੁਨੀਆ 'ਚ ਹੈ ਨਹੀਂ ਹੁਣ।
ਇਹ ਬਹੁਤ ਵਧੀਆ।
ਬਹੁਤ ਸੋਹਣੀ ਹੈ। ਹਾਂਜੀ।
ਜੈਕਟ ਲਾ ਕੇ ਖਾਣਾ।
ਕਿ ਆਪਾਂ ਹੁਣ ਜਾ ਰਹੇ ਹਾਂ ਦੂਜੇ ਦੀਵਾਨ ਤੇ, ਤੇ ਸੱਚਖੰਡ ਸਾਹਿਬ ਵੀ ਦਰਸ਼ਨ ਕਰ ਲਏ ਸੀ। ਤੁਸੀਂ ਕਹੋਗੇ ਦਮਾਲਾ ਬੜੀ ਛੇਤੀ ਚੇਂਜ ਕੀਤਾ। ਉਹਦਾ ਇੱਕ ਮੁੱਖ ਕਾਰਨ ਆ ਸਰਵਾਈਕਲ, ਦੂਜਾ ਮੁੱਖ ਕਾਰਨ ਆ ਮੇਰੇ ਕੰਨ।
ਕੰਨ।
ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਹੁਣੇ ਵਿੱਚ ਟਿਸ਼ੂ ਦੇ ਕੇ ਹਟੀ ਹਾਂ, ਚੈੱਕ ਕਰੋ। ਪਰ ਮੇਰਾ ਫਿਰ ਵੀ ਇੰਨਾ ਮੰਦਾ ਹਾਲ ਆ ਵੀ ਕੀ ਕਰੇ ਬੰਦਾ ਹੁਣ। ਮੈਂ ਆਪਣੀ ਸੈਟਿੰਗ ਹੀ ਚੇਂਜ ਕਰ ਲਈ ਦਮਾਲੇ ਦੀ। ਚਲੋ ਜੀ, ਕਰਦੇ ਹਾਂ ਸੰਗਤ ਦੇ ਦਰਸ਼ਨ ਮੇਲੇ। ਕੀ ਕਵਾਂਗੇ ਹੁਣ, ਮੂਹਰੇ ਹੱਥ ਆਈ ਜਾਂਦਾ ਫੋਨ ਦੇ, ਇਦਾਂ ਹੀ ਕਲਿੱਪ ਪ੍ਰਵਾਨ ਕਰਿਓ। ਵਾਹਿਗੁਰੂ ਜੀ। ਤੇ ਹੁਣ ਆਪਾਂ ਸਮਾਗਮ ਤੋਂ ਵਾਪਸੀ ਕਰ ਦਿੱਤੀ ਹੈ ਤੇ ਤੁਸੀਂ ਕਹੋਗੇ ਵੀ ਭੇਸ ਬਦਲ ਲਿਆ। ਭੇਸ ਏਦਾਂ ਬਦਲਿਆ ਵੀ ਇਹ ਕੰਨ ਦੇ ਕਰੋ ਦਰਸ਼ਨ। ਕੰਨ ਉੱਤੋਂ ਸਾਡੇ ਮੋਢੇ ਆ ਪਿੱਛੇ ਸੇਵਾ ਹੋ ਰਹੀ ਆ। ਬਹਿਣਾ ਔਖਾ ਹੋਇਆ ਪਿਆ ਵਾ। ਟਾਈਮ ਵੇਖੋ ਕਿੰਨਾ ਹੋ ਗਿਆ, 12:20 ਸਿਆਲਾਂ ਦੇ। ਕਿੰਨਾ ਟਾਈਮ ਆ ਹਨਾ ਸਿੰਘ ਸਾਹਿਬ?
2 ਘੰਟੇ ਬਣਨ ਨੂੰ ਹੀ ਲੱਗਣੀ ਆ।
ਨੀਂਦ ਪਤਾ ਕਿੰਨੀ ਆਉਣ ਡਈ ਆ, ਪਰ ਹੁਣ ਸੌਣਾ ਨਹੀਂ,
ਸੋਹਣਾ ਆ।
ਘਰ ਜਾ ਕੇ। ਵਾਹਿਗੁਰੂ। ਚਲੋ ਬਸ ਬਲੌਗ ਪੂਰਾ ਹੋ ਜਾਵੇ। ਸਿੰਘ ਸਾਹਿਬ, ਮੈਂ ਤੁਹਾਨੂੰ ਸ਼ੇਅਰ ਕਰਨਾ ਇਹ, ਤੁਸੀਂ ਪਾਉਣਾ ਵਾ ਐਡਿਟ ਕਰਕੇ 7 ਵਜੇ।
ਹੋ ਜਾਣਾ, ਹੋ ਜਾਣਾ। ਪਾ ਦੂੰ, ਪਾ ਦੂੰ।
ਠੀਕ ਹੈ ਜੀ। ਉਧਰ ਨੈਣਾ ਕੌਰ ਜੀ ਥੱਕ ਗਏ ਨੇ, ਕਹਿੰਦੇ ਵੀ ਜ਼ਿਆਦਾ ਘੁੱਟਣਾ ਨਹੀਂ।
ਚਲੋ ਚੱਲਦੇ ਆਂ ਘਰ ਨੂੰ। ਸਿੰਘ ਸਾਹਿਬ ਨੇ ਇੱਕ ਲਿਆ ਕੇ ਰੱਖੀ ਆ ਚਾਕਲੇਟ ਬੀਬੀ ਜਿੰਦ ਕੌਰ ਵਾਸਤੇ। ਬੜੇ ਦਿਨ ਹੋ ਗਏ ਵਿਚਾਰੇ ਨੇ ਖਾਧੀ ਨਹੀਂ। ਹੋਰ ਸਿੰਘ ਸਾਹਿਬ, ਤੁਸੀਂ ਕੋਈ ਪ੍ਰਵਚਨ ਸੁਣਾਓ ਆਪਣਾ।
ਬਸ ਚੜ੍ਹਦੀ ਕਲਾ ਮੈਂ
ਕਿੱਦਾਂ ਦਾ ਦਿਨ ਸੀ ਅੱਜ? ਮੇਰੇ ਲਈ ਤਾਂ ਹੈਵਨ ਸੀ।
ਬਹੁਤ ਚੜ੍ਹਦੀ ਕਲਾ ਅੱਜ।
ਕਿਉਂਕਿ ਮੈਨੂੰ ਪਤਾ ਕੀ ਮਿਲਿਆ? ਕੀ ਦਿਖਾ ਦਵਾਂ? ਦਿਖਾਈ ਦਿਓ। ਆਪਾਂ ਨੂੰ ਮਿਲਿਆ ਹੈ ਅੱਜ ਦਰਬਾਰ ਸਾਹਿਬ ਅੰਦਰੋਂ ਸੱਚਖੰਡ ਦੇ ਵਿੱਚੋਂ ਅਤਰ, ਸੈਂਟ ਜਿਹੜਾ ਮਹਾਰਾਜ ਨੂੰ ਲੱਗਦਾ ਵਾ। ਚਲੋ ਜਿੱਦਾਂ ਵੀ ਆ, ਪਰ ਮਹਾਰਾਜ ਦੇ ਉੱਥੇ ਘਰ ਦੇ ਅੰਦਰ ਭਾਵੇਂ 5 ਮਿੰਟ ਹੀ ਠਹਿਰਿਆ ਹੋਇਆ ਹੋਵੇ, ਮਿਲ ਤਾਂ ਗਿਆ ਨਾ ਮੇਰੇ ਬਾਪੂ ਦੇ ਹੱਥ ਲੱਗੇ ਇਹਨੂੰ ਮਹਾਰਾਜ ਜੀ ਦੇ। ਚਲੋ ਕਰਮਾਂ ਵਾਲੇ ਆ ਭਾਈ, ਮਹਾਰਾਜ ਅੱਗੇ ਹੱਥ ਜੋੜਦੇ ਆ, ਮਹਾਰਾਜ ਅੱਗੇ ਵੈਰਾਗ ਕਰਦੇ ਆ, ਸਾਰਾ ਕੁਝ ਮੰਗਦੇ ਆ ਤੇ ਗੁਰੂ ਸਾਹਿਬ ਜੀ ਸਹਾਈ ਹੁੰਦੇ ਆ। ਤੇ ਹੁਣ ਸਾਡੀ ਗੱਡੀ ਕਹਿੰਦੀ ਆ ਵੀ ਭਾਈ ਤੁਸੀਂ ਤੇ ਸਵੇਰ ਦਾ ਰੱਜ ਲਿਆ, ਕਦੇ ਸਬਵੇ ਖਾ, ਕਦੇ ਕੌਰਨ ਖਾ, ਕਦੇ ਲੰਗਰ ਛਕੋ ਮਹਾਰਾਜ ਦੇ ਲੰਗਰਾਂ ਚੋਂ। ਤੇ ਮੈਨੂੰ ਵੀ ਹੁਣ ਤੁਸੀਂ ਥੋੜਾ ਜਿਹਾ ਰਜਾ ਦਿਓ। ਕਿਉਂ ਬੀਬੀ ਜਸਪਾਲ ਕੌਰ ਜੀ? ਆਪਾਂ ਹੁਣ ਪੰਪ ਤੇ ਰੁਕੇ ਸਾਂ। ਉਹੀ ਆ। ਚਲੋ ਚਲੋ। ਤੇ ਰਾਤ ਵੇਲੇ ਉਹ ਲੱਗੀ ਆਪਣੀ ਗੱਡੀ। ਇਹ ਮੈਨੂੰ ਕਾਹਤੇ ਲੈ ਕੇ ਆਈ ਨਾਲ?
ਉਹਦੀ ਆਵਾਜ਼ ਵਿੱਚ ਜਸਪਾਲ।
ਮੈਂ ਤੇ ਕੋਈ ਬਾਅਦ ਬੋਲਣਾ ਹੀ। 1:44 ਹੋ ਗਏ ਆ ਤੇ ਹੁਣ ਅਸੀਂ ਪਹੁੰਚੇ ਹੁਸ਼ਿਆਰਪੁਰ ਨਾਲ ਦੇ ਪਿੰਡ। ਥੋੜਾ ਕੁ ਚਿਰ ਮੈਂ ਵੀ ਸੁੱਤੀ ਹਾਂ।
ਇਹਦੇ ਸੁੱਤੀ ਦਾ ਮੈਂ ਲਾਹ ਲੈ ਲਿਆ, ਪਾਵਰ ਮੋਡ ਲਾਇਆ, ਗੱਡੀ ਪੂਰੀ ਪਈ।
ਮੇਰੇ ਆਪ ਅੱਖਾਂ 'ਚ ਲਾਈਟ ਪੈਂਦੀ। ਮੈਂ ਬੈਠੀ ਬੈਠੀ ਸੋਚਣ ਡਈ ਹਾਂ, ਮੈਂ ਕਿ ਜਿੰਦ ਕੌਰ ਨੂੰ ਸੁੱਤਿਆਂ ਨੂੰ ਛੱਡ ਕੇ ਆਈ ਸੀ, ਤੁਸੀਂ ਦੇਖਿਆ ਹੋਣਾ ਨਾ ਵਲੌਗ 'ਚ। ਚੱਲ 2 ਵਜੇ ਪਹੁੰਚਣ ਲੱਗੇ ਆ, ਜਾ ਕੇ ਕੀ ਕਹਿੰਦੇ ਹੁੰਦੇ ਆ, ਸੁੱਤੀ ਨੂੰ ਵੇਖਣਾ।
ਸਵੇਰੇ ਕੋਨੀ ਉੱਠੀ ਪੈਣਾ।
ਉਹੀ ਤੇ ਗੱਲ ਆ, ਪਰ ਉਦੋਂ ਆਪਾਂ ਸੁੱਤੇ ਹੋਣਾ। ਵਾਹਿਗੁਰੂ ਜੀ। ਚਲੋ ਦੇਖਦੇ ਕਿੰਨਾ ਕੁ ਵਲੌਗ ਬਣਿਆ ਹੋਣਾ, ਜਾ ਕੇ ਵੇਖ ਲਿਓ ਸਿੰਘ ਸਾਹਿਬ।
ਹਾਂ, ਕੱਲ ਪਾਇਆ ਵਲੌਗ?
ਪਰਸੋਂ।
ਬਾਕੀ ਸਵੇਰੇ ਵਲੌਗ ਪਾਉਣਾ, ਠੀਕ ਹੈ, ਜਿੰਨਾ ਮੈਂ ਪਾ ਦੇਣਾ।
ਓਕੇ ਜੀ।